ਕਾਲਾ ਪਾਣੀ ਮੋਰਚਾ ਲੁਧਿਆਣੇ ਦੇ ਵਿੱਚ ਬੁੱਢੇ ਨਾਲੇ ਨੂੰ ਲੈ ਕੇ ਜਿਹੜਾ ਕਿ ਸਮਾਜ ਸੇਵੀ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਕਿ ਅੱਜ ਜਿਹੜਾ ਪੱਕਾ ਮੋਰਚਾ ਜਿਹੜਾ ਐਲਾਨ ਕੀਤਾ ਗਿਆ ਸੀਗਾ ਕਿ ਬੰਨ ਲਾ- ਲਾਇਆ ਜਾਏਗਾ, ਉਸੇ ਚੀਜ਼ ਨੂੰ ਲੈ ਕੇ ਅੱਜ ਲੁਧਿਆਣੇ ਦੇ ਵਿੱਚ ਸਮਾਜ ਸੇਵੀ, ਵਾਤਾਵਰਨ ਪ੍ਰੇਮੀ ਪਹੁੰਚੇ, ਪਰ ਉਹਨਾਂ ਉਹਨਾਂ ਨੂੰ ਪੁਲਿਸ ਵੱਲੋਂ ਰੋਕਿਆ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਅ, ਕੀ ਕਰਨੇ ਆ, ਕਿਉਂ ਇਦਾਂ ਜੇ ਗੱਲਬਾਤ ਇਹਨਾਂ ਦੀ ਹੋਈ ਆ, ਕਿਉਂ ਰੋਕਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ, ਤੇ ਗੱਲਬਾਤ ਇਹਨਾਂ ਨਾਲ ਕਰਾਂਗੇ। ਸਰ, ਅੱਜ ਪੱਕਾ ਮੋਰਚਾ ਤੁਹਾਡਾ ਸੀਗਾ ਲਾਉਣ ਦਾ, ਬੰਨ ਲਾਉਣ ਦੀ ਤਿਆਰੀ ਕੀਤੀ ਗਈ ਸੀ ਅੱਜ, ਪਰ ਤੁਹਾਨੂੰ ਪੁਲਿਸ ਨੂੰ ਪੁਲਿਸ ਵੱਲੋਂ ਰੋਕਿਆ ਗਿਆ, ਕੀ ਕਾਰਨ?
ਸਰ, ਸਾਡੇ ਵੱਲੋਂ ਪੱਕਾ ਮੋਰਚਾ ਲਗਾਉਣ ਦੀ ਜਿਹੜਾ ਸਾਡਾ ਪੜਾਅ ਸੀਗਾ ਬੰਨ ਮਾਰਨ ਤੋਂ ਪਹਿਲੇ ਦਾ, ਉਹ ਅੱਜ ਦਾ ਸਾਡਾ ਐਲਾਨ ਕੀਤਾ ਹੋਇਆ ਸੀ। ਲੇਕਿਨ ਜਿਸ ਤਰ੍ਹਾਂ ਪਿੱਛੇ ਹਫਤੇ ਦੇ ਵਿੱਚ ਡਿਵੈਲਪਮੈਂਟ ਹੋਈ ਹੈ, ਉਸ ਡਿਵੈਲਪਮੈਂਟ ਨੂੰ ਦੇਖ ਕੇ ਅਸੀਂ ਇਹ ਜਿਹੜਾ ਮੋਰਚਾ ਲਗਾਉਣ ਦਾ ਪੜਾਅ ਹੈ ਅਸੀਂ ਅੱਗੇ ਕੀਤਾ, ਕਿਉਂਕਿ ਸਾਨੂੰ ਜਿਹੜੀ ਸਾਡੇ ਜਥੇਬੰਦੀਆਂ ਨੇ ਉਹਨਾਂ ਨੇ ਵੀ ਅਜੇ, ਕਿਉਂਕਿ ਪੰਚਾਇਤੀ ਇਲੈਕਸ਼ਨ ਵੀ ਐਲਾਨ ਹੋ ਗਏ ਨੇ, ਪੰਚਾਇਤੀ ਇਲੈਕਸ਼ਨਾਂ ਤੋਂ ਬਾਅਦ ਝੋਨੇ ਦੀ ਵੜਾਈ ਹੋਣੀ ਹੈ, ਕਟਾਈ ਹੋਣੀ ਹੈ, ਤੇ ਉਸ ਤੋਂ ਬਾਅਦ ਆਪਣਾ ਜਿਹੜਾ ਹੈਗਾ ਜਿਹੜਾ ਕਣਕ ਬੀਜੀ ਜਾਣੀ ਹੈ, ਤੇ ਇੱਕ ਦਸੰਬਰ ਦੇ ਨੇੜੇ ਤੇੜੇ ਸਾਰੇ ਫ੍ਰੀ ਹੋ ਜਾਣਗੇ। ਉਸ ਤੋਂ ਬਾਅਦ ਸਾਡਾ ਜਿਹੜਾ ਤਿੰਨ ਤਰੀਕ ਦਾ ਐਲਾਨ ਹੋਇਆ ਕਿ ਤਿੰਨ ਤਰੀਕ ਨੂੰ ਅਸੀਂ ਜਿਹੜਾ ਹੈਗਾ ਕਾਲੇ ਪਾਣੀ ਨੂੰ ਬੰਨ ਮਾਰਾਂਗੇ। ਡੇਟ ਵੀ ਐਲਾਨ ਹੋ ਗਿਆ ਤੇ ਮੌਕਾ ਵੀ ਅਸੀਂ ਦੱਸਦਾ ਤੇ ਅਸੀਂ ਕਿੱਥੇ ਮਾਰਨਾ ਬੰਨ।
ਸਰ, ਕੀ ਲੱਗਦਾ ਕਿ ਜਿੱਦਾਂ ਅੱਜ ਤੁਹਾਨੂੰ ਰੋਕਿਆ ਗਿਆ, ਅੱਜ ਤੁਹਾਨੂੰ ਪੁਲਿਸ ਵੱਲੋਂ ਜਿਹੜਾ ਕਿ ਤੁਹਾਨੂੰ ਰੋਕਿਆ ਗਿਆ, ਕੀ ਗੱਲਬਾਤ ਹੋਈ ਆ, ਕੀ ਸਹਿਮਤੀ ਹੋਈ ਆ, ਕਿਉਂ ਰੋਕਿਆ ਗਿਆ? ਕਿਉਂਕਿ ਤੁਸੀਂ ਅੱਜ ਪੱਕਾ ਮੋਰਚਾ ਲਾਉਣਾ ਸੀ ਅੱਜ।
ਸਰ, ਅਸੀਂ ਪੱਕਾ ਮੋਰਚਾ ਇੰਨਾ ਕਰਕੇ ਨਹੀਂ ਰੁਕੇ ਲਾਉਣ ਤੋਂ, ਇਹ ਦੱਸ ਦਈਏ। ਪੱਕਾ ਮੋਰਚਾ ਅਸੀਂ ਜੇ ਲਾਣਾ ਹੁੰਦਾ ਅੱਜ ਲਾਂਦੇ। ਅੱਜ ਤਾਂ ਇਹਨਾਂ ਨੇ ਸਾਨੂੰ ਪ੍ਰੈਸ ਕਾਨਫਰੰਸ ਕਰਨ ਲਈ ਵੀ ਰੋਕਿਆ, ਪਰ ਅਸੀਂ ਕਿਹਾ ਤੁਸੀਂ ਸਾਨੂੰ ਚਾਹੇ ਲੈ ਜਾਓ, ਅਸੀਂ ਅਰੈਸਟ ਹੋਣ ਲਈ ਤਿਆਰ ਹਾਂ, ਲੇਕਿਨ ਅਸੀਂ ਪ੍ਰੈਸ ਕਾਨਫਰੰਸ ਇਸ ਜਗ੍ਹਾ ਤੇ ਕਰਾਂਗੇ। ਅਸੀਂ ਇਹਨਾਂ ਨੂੰ ਪੁੱਛ ਕੇ ਪੱਕਾ ਮੋਰਚਾ ਇੱਥੇ ਨਹੀਂ ਲਾਣਾ। ਤਿੰਨ ਦਸੰਬਰ ਨੂੰ ਸਾਡਾ ਐਲਾਨ ਹੈ ਕਿ ਇੱਥੋਂ ਅਸੀਂ ਸ਼ੁਰੂ ਕਰਾਂਗੇ ਤੇ ਅਸੀਂ ਜਿਹੜਾ ਹੈਗਾ ਉੱਥੇ ਕਾਲੇ ਪਾਣੀ ਨੂੰ ਬੰਨ ਮਾਰਾਂਗੇ।
ਬੰਨ ਮਾਰ। ਸਰ, ਕੀ ਲੱਗਦਾ ਕਿ ਲਗਾਤਾਰ ਕਰੋੜਾਂ ਰੁਪਇਆ ਖਰਚਿਆ ਜਾਂਦਾ ਅ, ਬੁੱਢੇ ਨਾਲੇ ਨੂੰ ਲੈ ਕੇ, ਸਫਾਈ ਫੇਰ ਵੀ ਨਹੀਂ, ਲੋਕ ਬਿਮਾਰ ਹੋ ਰਹੇ ਨੇ, ਅ, ਕਈਆਂ ਨੂੰ ਕੈਂਸਰ ਹੋ ਰਿਹਾ, ਲੋਕ ਪੀੜਤ, ਆਲੇ ਆਲੇ ਦੁਆਲੇ ਪਿੰਡ ਵਾਲੇ ਦੀ ਗੱਲ ਕਰੀਏ ਲੋਕ ਪੀੜਤ ਹੈ। ਕੀ ਕਾਰਨ ਅ, ਮੰਨਦੇ ਹੋ ਕਿ ਲੱਖਾਂ ਕਰੋੜਾਂ ਰੁਪਏ ਦੇ ਜਿਹੜੇ ਕਿ ਪ੍ਰੋਜੈਕਟ ਲੱਗਣ ਤੋਂ ਬਾਅਦ ਵੀ ਇਹ ਹਾਲ ਉਹਦਾ ਦਾ ਉਹਦਾ ਹੀ ਹੈ?
ਸਰ, ਪਹਿਲੀ ਗੱਲ ਤਾਂ ਇਹ ਹੈ ਕਿ ਸਾਡੇ ਪਾਣੀ ਨੂੰ ਗੰਦਾ ਕਰਨ ਤੋਂ ਰੋਕਿਆ ਜਾਵੇ। ਤੁਸੀਂ ਗੰਦਾ ਕਰੀ ਜਾਓ, ਸਾਡੇ ਪੈਸੇ ਨਾਲ ਹੀ ਤੁਸੀਂ ਇਹਦੇ 'ਚ ਪੈਸੇ ਲਾ ਕੇ ਸਫਾਈ ਕਰਨ ਦੀ ਗੱਲਾਂ ਕਰੀ ਜਾਓ। ਸਾਡਾ ਕਾਨੂੰਨ ਇਹ ਕਹਿੰਦਾ ਹੈ, ਪਾਣੀ ਦਾ ਕਾਨੂੰਨ ਕਹਿੰਦਾ ਹੈ ਕਿ ਉਹਦੇ ਵਿੱਚ ਸਿੱਧਾ ਜਾਂ ਪੁੱਠੇ ਤੌਰ ਤੇ, ਮਤਲਬ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਪੋਲਿਊਸ਼ਨ ਨਹੀਂ ਕੀਤਾ ਜਾ ਸਕਦਾ। ਇਹ ਤੁਸੀਂ ਪੋਲਿਊਸ਼ਨ ਵੀ ਕਰਾ ਰਹੇ, ਇਹ ਤਾਂ ਤੁਸੀਂ ਜਿਹੜਾ ਹੈਗਾ ਡਾਈਂਗ ਇੰਡਸਟਰੀ ਵਾਲੇ, ਇਲੈਕਟ੍ਰੋਪਲੇਟਿੰਗ ਵਾਲਿਆਂ ਨੂੰ ਤੁਸੀਂ ਫਾਇਦਾ ਦੇ ਰਹੇ ਹੋ ਫਾਈਨੈਂਸ਼ੀਅਲੀ, ਤੇ ਸਾਡੇ ਪੈਸੇ ਦੇ ਨਾਲ ਪਾਣੀਆਂ ਨੂੰ ਸਾਫ਼ ਕਰਨ ਦੀ ਗੱਲ ਕਰ ਰਹੇ ਹੋ, ਜਦ ਕਿ ਇਹ ਉਹ ਕਾਨੂੰਨ ਜਿਹੜਾ ਗੁਨਾਹ ਕਰ ਰਹੇ ਨੇ ਉਹਦੇ ਵਿੱਚ ਪਾਣੀ ਦੀ ਇੱਕ ਬੂੰਦ ਸੁੱਟ ਕੇ ਵੀ। ਇੱਥੇ ਤਾਂ ਰੋਜ਼ ਦਾ ਰੋਜ਼ ਨੌਂ ਕਰੋੜ ਲੀਟਰ ਦਾ ਜਿਹੜੀ ਹੈ ਇੱਕ ਸੌ ਪੰਜ ਜਿਹੜਾ ਹੈਗਾ ਆਪਣਾ ਦਸ ਕਰੋੜ ਪੰਜਾਹ ਲੱਖ ਲੀਟਰ ਤਾਂ ਸਾਡੀ ਸਿਰਫ ਡਾਈਂਗ ਇੰਡਸਟਰੀ ਸੁੱਟ ਰਹੀ ਹੈ, ਉਹ ਵੀ ਕਾਗਜ਼ਾਂ 'ਚ ਕਿ ਜਿਹੜਾ ਅਫੀਸ਼ੀਅਲੀ ਹੈ। ਐਂਡ ਜਿਹੜਾ ਇਹ ਵੀ ਨਹੀਂ ਪਤਾ ਕਿ ਉਹ ਰਾਤ ਨੂੰ ਕੀ ਕਰਦੇ ਹੋਣ, ਚੋਰੀ ਛਿਪੇ ਕੀ ਕਰਦੇ ਹੋਣ, ਉਹਦੀ ਕੋਈ ਗਿਣਤੀ ਨਹੀਂ ਹੈ।
ਤੇ ਬਾਕੀ ਇਸ ਤੋਂ ਇਲਾਵਾ ਜਿਹੜਾ ਹੋਰ ਡਾਈਂਗ ਇਲੈਕਟ੍ਰੋਪਲੇਟਿੰਗ ਇੰਡਸਟਰੀ ਆ, ਉਹ ਵੀ ਸੁੱਟ ਰਹੀ ਹੈ। ਮੇਨ ਸਾਡਾ ਕਾਰਨ ਹੈਗਾ ਕਿ ਪੰਜਾਬ ਸਰਕਾਰ ਕਾਨੂੰਨ ਨੂੰ ਪਾਲਣਾ ਕਰਾਉਣ ਤੋਂ ਫੇਲ ਹੋ ਚੁੱਕੀ ਹੈ ਤੇ ਈਵਨ ਕਿ ਪੀਪੀਸੀਬੀ ਵੀ ਜਿਹੜਾ ਹੈਗਾ ਸਾਡੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ, ਕੇਂਦਰ ਪ੍ਰਦੂਸ਼ਣ ਕੰਟਰੋਲ ਬੋਰਡ, ਇਹਨਾਂ ਦੇ ਹੁਕਮਾਂ ਨੂੰ ਵੀ ਪਾਲਣਾ ਨਹੀਂ ਕਰ ਪਾ ਰਿਹਾ।
ਸਰ, ਕੱਲ ਇੰਡਸਟਰੀ ਵੱਲੋਂ ਮੀਟਿੰਗ ਕੀਤੀ ਗਈ ਸੀ, ਉਹ ਕਹਿੰਦੇ ਜੇ ਸਰਕਾਰਾਂ ਕੋਲੇ ਹੱਲ ਨਹੀਂ ਹੁੰਦਾ, ਹਾਲਾਂਕਿ ਉਹਨਾਂ ਨੇ ਤੁਹਾਡੇ ਵੱਲੋਂ ਜਿਹੜਾ ਮੋਰਚਾ ਉਹਨਾਂ ਤੇ ਵੀ ਉਹਨੇ ਇਤਰਾਜ਼ ਜਤਾਇਆ ਕਿ ਉਹਨਾਂ ਨੇ ਇਤਰਾਜ਼ ਜਤਾਇਆ ਸਰਕਾਰ ਤੇ ਵੀ, ਕਹਿੰਦੇ ਜੇ ਇਹਨਾਂ ਕੋਲ ਨਹੀਂ ਹੱਲ ਹੁੰਦਾ, ਕਹਿੰਦੇ ਸਾਨੂੰ ਦਿਓ, ਅਸੀਂ ਸਾਫ਼ ਕਰਕੇ ਦਿਖਾਵਾਂਗੇ ਜਿਹੜੇ ਬੁੱਢੇ ਨਾਲੇ ਜਿਹੜੇ ਜਿੰਨਾ ਗੰਦਾ ਪਾਣੀ ਆ। ਤਾਂ ਇੰਡਸਟਰੀ ਵਾਲਿਆਂ ਨੇ ਵੱਡਾ ਇਹ ਐਲਾਨ ਕੀਤਾ ਕਿ ਸਾਨੂੰ ਦਿਓ, ਸਾਡੇ ਹੱਥ 'ਚ ਫੜਾਓ ਡੋਰ, ਅਸੀਂ ਇਹ ਸਾਰਾ ਸਾਫ਼ ਕਰਕੇ ਤੁਹਾਨੂੰ ਦਿਖਾਵਾਂਗੇ।
ਸਰ, ਸੀਈਟੀਪੀ ਕੌਣ ਚਲਾ ਰਿਹਾ? Common effluent treatment plant dyeing industry ਵਾਲੇ ਚਲਾ ਰਹੇ ਨੇ। ਦੋ ਹਜ਼ਾਰ ਗਿਆਰਾਂ ਬਾਰਾਂ ਚ ਇਹਨਾਂ ਦਾ ਪ੍ਰੋਜੈਕਟ ਸ਼ੁਰੂ ਹੁੰਦਾ ਹੈ, ਤਿੰਨ ਸਾਲਾਂ 'ਚ ਪੂਰਾ ਹੋਣਾ ਸੀ ਇਹਨਾਂ ਦਾ, ਤੇ ਐਗਰੀਮੈਂਟ 'ਚ ਲਿਖਿਆ ਸੀਗਾ ਕਿ ਟਰੀਟਮੈਂਟ ਪਲਾਂਟ ਚੱਲਦਿਆਂ ਹੀ ਇਹ ਪਾਣੀ ਗਿਰਨਾ ਬੰਦ ਹੋਊਗਾ ਤੇ ਇਹ ਜਿਹੜਾ ਟਰੀਟਡ ਪਾਣੀ ਹੈ ਇਹ ਇਰੀਗੇਸ਼ਨ ਲਈ ਵਰਤਿਆ ਜਾਊਗਾ। ਇਹ ਜਿਹੜੇ ਹੁਣ ਡਰਾਮੇ ਸ਼ੁਰੂ ਕਰਤੇ ਕਿ ਦੋ ਸਾਲਾਂ 'ਚ ਕਰ ਦਿਆਂਗੇ, ਇਹ ਸਿਰਫ ਟਾਈਮ ਬਾਏ ਕਰ ਰਹੇ ਆ, ਲੋਕਾਂ ਨੂੰ ਜ਼ਹਿਰ ਦੇਣ ਦੀ ਤਿਆਰੀ ਕਰ ਰਹੇ ਹੋਰ ਕਿ ਅਸੀਂ ਦੋ ਸਾਲ ਹੋਰ ਜ਼ਹਿਰ ਦੇਣਾ, ਉਸ ਤੋਂ ਬਾਅਦ ਹੀ ਕਹਿੰਦੇ ਅਸੀਂ ਫਿਰ ਦੇਖਾਂਗੇ। ਇਹ ਸਿਰਫ ਤੇ ਸਿਰਫ ਇਹਨਾਂ ਨੂੰ ਪਤਾ ਕਿ ਇਹ ਮਤਲਬ ਮੈਂ ਕਹੂੰਗਾ ਕਿ ਜਿੰਨਾ ਇਹਨਾਂ ਨੇ ਕਤਲੋਗਾਰਤ ਕੀਤੀ ਹੈ ਨਾ ਪੰਜਾਬ ਦੇ ਲੋਕਾਂ ਨਾਲ, ਡਾਈਂਗ ਇੰਡਸਟਰੀ ਵਾਲਿਆਂ ਨੇ, ਇਲੈਕਟ੍ਰੋਪਲੇਟਿੰਗ ਵਾਲਿਆਂ ਨੇ, ਇਹਨਾਂ ਨੂੰ ਤਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਇਹਨਾਂ ਤੇ ਮੁਕੱਦਮਾ ਕਰਨ ਦੀ ਬਜਾਏ ਇਹਨਾਂ ਦਾ ਸਿੱਧਾ ਚੌਰਾਹੇ 'ਚ ਫਾਂਸੀ ਤੇ ਦੇ ਦੇਣਾ ਚਾਹੀਦਾ।
ਸਰ, ਡਾਈਂਗ ਵਾਲੇ ਕਹਿੰਦੇ ਤੇ ਸਾਡਾ ਤਾਂ ਕੋਈ ਕਸੂਰ ਹੀ ਨਹੀਂ ਹੈਗਾ, ਡਾਈਂਗ ਵਾਲੇ ਤੇ ਸਾਫ਼ ਇਨਕਾਰ ਕਰ ਰਹੇ।
ਸਰ, ਮੇਰਾ ਕਸੂਰ ਨਹੀਂ, ਮੇਰੇ ਭਾਈ ਦਾ ਕਸੂਰ ਹੈ। ਇਹ ਖੇਡ ਖੇਡੀ ਜਾ ਰਹੀ ਹੈ, ਰਿਪੋਰਟਾਂ ਦੀ ਖੇਡ ਖੇਡੀ ਜਾ ਰਹੀ ਹੈ। ਇਹ ਗੱਲਾਂ ਸੁਣਦਿਆਂ ਨੂੰ ਦਸ ਸਾਲ ਹੋ ਗਏ ਨੇ ਆਪਾਂ ਨੂੰ। ਤੇ ਪੰਜਾਬ ਦੇ ਲੋਕ ਇਹ ਖੇਡ ਤੋਂ ਹੁਣ ਅਕਤਾ ਚੁੱਕੇ ਨੇ। ਸਰਕਾਰ ਦੇ ਵੀ ਹੁਣ ਬਿੱਲੀ ਜਿਵੇਂ ਕਹਿੰਦੇ ਹੁੰਦੇ ਨੇ ਛਿੱਕੂ ਤੋਂ ਬਾਹਰ ਆ ਚੁੱਕੀ ਹੈ। ਜਿਹੜੇ ਹੁਕਮ ਨੇ ਕਾਗਜ਼ੀ ਪੱਤਰੀ ਉਹ ਬਾਹਰ ਆ ਚੁੱਕੇ ਨੇ। ਲੋਕਾਂ ਨੂੰ ਪਤਾ ਲੱਗ ਚੁੱਕਿਆ ਕਿ ਇਹ ਬੇਕਾਨੂੰਨੇ ਵਿੱਚ ਪਾ ਰਹੇ ਨੇ। ਤਾਂ ਹੁਣ ਮੌਕਾ ਹੈਗਾ ਸਰਕਾਰ ਕੋਲ ਇਹਨਾਂ ਨੂੰ ਬੰਦ ਕਰਾਉਣ ਦਾ। ਉਹਨਾਂ ਨੂੰ ਬੰਦ ਨਾ ਕਰਵਾ ਕੇ ਅੱਜ ਸਾਡੀ ਪ੍ਰੈਸ ਕਾਨਫਰੰਸ ਤੱਕ ਨੂੰ ਰੋਕਿਆ ਗਿਆ ਕਿ ਅਸੀਂ ਆਵਾਜ਼ ਨਾ ਚੱਕ ਸਕੀਏ, ਤੇ ਸਾਨੂੰ ਕਿਹਾ ਗਿਆ ਕਿ ਇਸ ਇਸ ਜਗ੍ਹਾ ਦੇ ਉੱਤੇ ਜਿੱਥੇ ਖੜ੍ਹ ਕੇ ਪ੍ਰੈਸ ਕਾਨਫਰੰਸ ਅੱਜ ਕਰ ਰਹੇ ਹਾਂ, ਕਹਿੰਦੇ ਕਿ ਜੀ ਇੱਥੇ ਕਰਨ ਨਹੀਂ ਦਿੱਤੀ ਜਾਊਗੀ। ਆਹ ਦੇਖੋ, ਆਹ ਬੂਟੇ ਤਾਜ਼ੇ ਲੱਗੇ ਹੋਏ ਨੇ, ਤਾਜ਼ੀ ਮਿੱਟੀ ਹੈ ਔਰ ਹਰੇਕ ਬੂਟੇ ਦੇ ਕੋਲ ਤਾਜ਼ੀ ਮਿੱਟੀ ਦਾ ਪਤਾ ਲੱਗਦਾ ਕਿ ਤਾਜ਼ੀ ਤਾਜ਼ੇ ਬੂਟੇ ਲਗਾਏ ਗਏ ਨੇ। ਤਾਂ ਇਹ ਗੱਲ ਕਿਉਂ ਬਈ? ਕਿਹੜਾ ਕੱਲ ਪੁਲਿਸ ਅਫਸਰ ਕਹਿੰਦੇ ਨੇ ਕਿ ਜੀ ਉੱਪਰੋਂ ਹੁਕਮ ਹੈ, ਉੱਪਰੋਂ ਹੁਕਮ ਰੱਬ ਤਾਂ ਨਹੀਂ ਕਰਦਾ, ਰੱਬ ਤਾਂ ਨਹੀਂ ਕਹਿੰਦਾ ਕਿ ਹਾਂ ਬਈ ਆਹ ਜਿਹੜਾ ਸਾਫ਼ ਪਾਣੀ ਮੰਗਣਾ ਕੋਈ ਗੁਨਾਹ ਹੈ। ਕਿਹੜਾ ਬੰਦਾ ਕਹਿ ਰਿਹਾ ਕਿ ਸਾਫ਼ ਪਾਣੀ ਮੰਗਦਿਆਂ ਨੂੰ ਰੋਕੋ? ਹੋਣਾ ਇਹ ਬਣਦਾ ਕਿ ਜਿਹੜੇ ਪਾਣੀ ਨੂੰ ਗੰਦਾ ਕਰ ਰਹੇ ਨੇ, ਇਹ ਡੰਡਾ ਉਹਨਾਂ ਦੇ ਉੱਤੇ ਚੱਲਣਾ ਚਾਹੀਦਾ। ਤੇ ਕੱਲ੍ਹ ਦਾ ਸਰਕਾਰ ਦਾ ਬਹੁਤ ਪ੍ਰੈਸ਼ਰ, ਕਈ ਪਾਸਿਆਂ ਤੋਂ ਫੋਨ ਆ ਰਹੇ ਨੇ ਸਾਡੇ ਅਲੱਗ-ਅਲੱਗ ਮੈਂਬਰਾਂ ਨੂੰ ਕਿ ਤੁਸੀਂ ਉੱਥੇ ਨਾ ਜਾਇਓ, ਉੱਥੇ ਫੜ ਕੇ ਅੰਦਰ ਕਰਨਗੇ, ਜਿਹੜਾ ਕਿ ਹਾਲੀਏ ਦਿਖ ਰਿਹਾ। ਪਰ ਸਰਕਾਰ ਨੂੰ ਇਹ ਚਾਹੀਦਾ ਕਿ ਜਿਹੜੇ ਬੰਦੇ ਕਾਨੂੰਨ ਦੀ ਉਲੰਘਣਾ ਕਰ ਰਹੇ ਨੇ, ਸਰਕਾਰ ਦੇ ਹੁਕਮਾਂ ਦੀ ਉਲੰਘਣਾ ਕਰ ਰਹੇ ਨੇ, ਲੀਡਰਾਂ ਨੂੰ ਪੈਸੇ ਦੇ ਕੇ ਕੋਈ ਕਾਰਵਾਈ ਤੋਂ ਬਚ ਰਹੇ ਨੇ, ਅਫਸਰਾਂ ਨੂੰ ਪੈਸੇ ਦੇ ਕੇ ਕਾਰਵਾਈ ਤੋਂ ਬਚ ਰਹੇ ਨੇ, ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਕਰ ਰਹੇ ਨੇ, ਉਹਨਾਂ ਦੇ ਉੱਤੇ ਕਾਰਵਾਈ ਕਰਨ।
ਅੱਛਾ, ਤੁਸੀਂ ਅਫਸਰ ਦੀ ਕਾਰਵਾਈ ਦੀ ਗੱਲ ਕਰਦੇ ਹੋ, ਇੱਥੇ ਜਿਹੜੇ ਵਿਧਾਇਕ ਗੁਰਪ੍ਰੀਤ ਗੋਗੀ ਉਹ ਵੀ ਗੱਲ ਕਹਿੰਦੇ ਕਹਿੰਦੇ ਅਫਸਰਸ਼ਾਹੀ ਹਾਵੀ ਆ, ਅਫਸਰਸ਼ਾਹੀ ਕੰਮ ਨਹੀਂ ਕਰਦੇ।
ਅਫਸਰ ਕਹਿੰਦੇ ਨੇ ਲੀਡਰ ਨਹੀਂ ਕੰਮ ਕਰਨ ਦਿੰਦੇ, ਲੀਡਰ ਕਹਿੰਦੇ ਨੇ ਅਫਸਰ ਨਹੀਂ ਕੰਮ ਕਰਦੇ। ਇਹ ਬਲੇਮ ਗੇਮ ਹੈ ਜੀ। ਸਾਨੂੰ ਪਾਣੀ ਜਿਹੜਾ ਵਿੱਚ ਡਿੱਗ ਰਿਹਾ, ਨੈਚੁਰਲ ਵਾਟਰ ਬਾਡੀ ਬੁੱਢਾ ਦਰਿਆ ਕੁਦਰਤੀ ਸਰੋਤ ਹੈ ਪਾਣੀ ਦਾ, ਉਹਦੇ ਵਿੱਚ ਗੈਰ ਕੁਦਰਤੀ ਪਾਣੀ ਡਿੱਗ ਨਹੀਂ ਸਕਦਾ। ਔਰ ਕਾਗਜ਼ ਵੀ ਇਹੀ ਗੱਲ ਕਹਿ ਰਹੇ ਨੇ। ਜਦੋਂ ਸੀ ਟੀ ਪੀ ਬਣੇ ਸੀਗੇ ਉਦੋਂ ਐਗਰੀਮੈਂਟ ਕੀਤਾ ਗਿਆ ਸੀਗਾ ਕਿ ਇਹਨਾਂ ਦਾ ਪਾਣੀ ਵਿੱਚ ਨਹੀਂ ਸੁੱਟਿਆ ਜਾਊਗਾ, ਤਾਂ ਕਿਹੜਾ ਕਾਨੂੰਨ ਦੇ ਕਾਗਜ਼ਾਂ ਦੇ ਆਧਾਰ ਤੇ ਇਹ ਪਾਣੀ ਵਿੱਚ ਸੁੱਟਿਆ ਜਾ ਰਿਹਾ?
ਅੱਛਾ, ਇੱਕ ਪਾਸੇ ਪੰਜਾਬ ਸਰਕਾਰ ਵੀ ਕਹਿ ਰਹੀ, ਕਹਿੰਦੇ ਅਸੀਂ ਸੰਜੀਦਗੀ ਨਾਲ ਕੰਮ ਲੈ ਰਹੇ ਹਾਂ, ਅਸੀਂ ਜਿਹੜਾ ਇਹ ਬੁੱਢੇ ਨਾਲੇ ਨੂੰ ਸਾਫ਼ ਕਰਨ ਦੇ ਵਿੱਚ ਜਿਹੜਾ ਪੂਰਾ ਜ਼ੋਰ ਲਗਾ ਰਹੇ ਹਾਂ ਔਰ ਜਲਦੀ ਬੁੱਢਾ ਨਾਲਾ ਸਾਫ਼ ਕਰ ਦਾਂਗੇ।
ਆ ਬੁੱਢਾ ਦਰਿਆ ਸਾਫ਼ ਕਰਨ ਦੀ ਲੋੜ ਨਹੀਂ ਹੈ। ਬੁੱਢਾ ਦਰਿਆ ਦੇ ਵਿੱਚ ਜਿਹੜਾ ਗੰਦਾ ਪਾਣੀ ਡਿੱਗ ਰਿਹਾ ਉਹਨੂੰ ਰੋਕਣ ਦੀ ਜ਼ਰੂਰਤ ਹੈ। ਇਹ ਇੰਡਸਟਰੀਅਲ ਪਾਣੀ ਡਿੱਗਣੋਂ ਰੋਕਣਾ ਇਹ ਪਹਿਲਾ ਫੇਸ ਹੈ। ਇਸ ਤੋਂ ਬਾਅਦ ਸੀਵਰੇਜ ਟਰੀਟਮੈਂਟ ਪਲਾਂਟ ਜਿਹੜਾ ਲੁਧਿਆਣੇ ਦਾ ਲੱਗਿਆ ਹੋਇਆ ਡੋਮੈਸਟਿਕ ਸੀਵਰੇਜ ਦਾ, ਉਹਦਾ ਪਾਣੀ ਵੀ ਸਿੱਟਣਾ ਗੈਰ ਕਾਨੂੰਨੀ ਹੈ। ਔਰ ਜੇ ਸਰਕਾਰ ਸੁਹਿਰਦ ਹੋਵੇ ਤਾਂ ਸਟੈਪ ਬਾਈ ਸਟੈਪ ਇਹਨੂੰ ਸੁਧਾਰ ਕਰਨਾ ਚਾਹੀਦਾ। ਚਾਲੀ ਸਾਲ ਹੋ ਗਏ ਨੇ ਇਸ ਨਸੂਰ ਬਣੇ ਨੂੰ। ਬੁੱਢਾ ਦਰਿਆ ਬੁੱਢਾ ਨਾਲਾ ਅੱਜ ਬਣ ਗਿਆ, ਇਹ ਬੁੱਢਾ ਨਾਲਾ ਪਹਿਲਾਂ ਨਹੀਂ ਸੀਗਾ।
ਬਣ ਗਿਆ। ਅੱਛਾ, ਤਿੰਨ ਤਰੀਕ ਨੂੰ ਤੁਸੀਂ ਐਲਾਨ ਕੀਤਾ, ਤੁਸੀਂ ਕਿਹਾ ਪੱਕਾ ਮੋਰਚਾ ਸੀ ਤਾਜਪੁਰ ਰੋਡ ਤੇ ਤੁਸੀਂ ਲਾਓਗੇ, ਕੀ ਕਰਨਾ?
ਕੋਈ ਪੱਕਾ ਮੋਰਚਾ ਨਹੀਂ ਜੀ, ਕੋਈ ਪੱਕਾ ਮੋਰਚਾ ਨਹੀਂ। ਮੋਰਚਾ ਤੋਂ ਮੋਰਚੇ ਬਹੁਤ ਲੱਗੇ ਹੋਏ ਨੇ ਪੰਜਾਬ ਦੇ ਵਿੱਚ।
ਤੇ ਫਿਰ ਤੁਸੀਂ ਤਿੰਨ ਤਰੀਕ ਦਾ ਕਾਹਦਾ ਐਲਾਨ ਕੀਤਾ?
ਤਿੰਨ ਦਸੰਬਰ ਨੂੰ ਤੱਕ ਦਾ ਨੂੰ ਪੰਜਾਬ ਦੇ ਲੋਕ ਫੈਸਲਾ ਕਰਨਗੇ। ਔਰ ਜਿਹੜਾ ਨੌ ਕਰੋੜ ਲੀਟਰ ਹਰ ਰੋਜ਼ ਦਾ ਚੌਵੀ ਘੰਟੇ ਦੇ ਵਿੱਚ ਪਾਣੀ ਗੰਦਾ ਇੰਡਸਟਰੀਆਂ ਦਾ ਗੈਰ ਕਾਨੂੰਨੀ ਤੌਰ ਤੇ ਵਿੱਚ ਡਿੱਗ ਰਿਹਾ ਬੁੱਢੇ ਦਰਿਆ ਦੇ, ਉਹਨੂੰ ਬੰਦ ਕੀਤਾ ਜਾਊਗਾ। ਜੇ ਸਰਕਾਰ ਪਹਿਲਾਂ ਚਾਹੁੰਦੀ ਹੈ ਪਹਿਲਾਂ ਬੰਦ ਕਰ ਦੇਵੇ ਤਾਂ ਚੰਗੀ ਗੱਲ ਹੈ।
ਜੀ ਬਿਲਕੁਲ, ਇਹ ਤੁਹਾਡੇ ਵੱਲੋਂ ਬੰਦ ਹੋਊਗਾ
ਸਰਕਾਰ ਤਿੰਨ ਇੱਕ ਇੱਕ ਜਿਹੜਾ ਦਸ ਕਰੋੜ ਪੰਜਾਹ ਲੱਖ ਲੀਟਰ ਰੋਜ਼ ਦਾ ਡਿੱਗ ਰਿਹਾ ਪਾਣੀ ਰੋਜ਼ ਦਾ, ਉਹਨੂੰ ਗੈਰ ਕਾਨੂੰਨੀ ਐਲਾਨ ਕਰ ਚੁੱਕੀ ਆ। ਜੇ ਉਹ ਗੈਰ ਕਾਨੂੰਨੀ ਹੈ ਤਾਂ ਇਹਨਾਂ ਨੂੰ ਵਿੱਚ ਡਿੱਗਣੋਂ ਕਿਉਂ ਨਹੀਂ ਰੋਕ ਰਹੀ?
ਜੀ। ਬਿਲਕੁਲ, ਇਹ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਕਾਲਾ ਪਾਣੀ ਮੋਰਚਾ ਵੱਖ-ਵੱਖ ਸਮਾਜ ਸਮਾਜਿਕ ਜਥੇਬੰਦੀਆਂ ਨੇ, ਵਾਤਾਵਰਨ ਪ੍ਰੇਮੀ ਜਿਹਨਾਂ ਕੋ ਅੱਜ ਪੱਕਾ ਮੋਰਚਾ ਲਾਉਣਾ ਸੀ, ਪਰ ਪੁਲਿਸ ਵੱਲੋਂ ਇਹਨਾਂ ਨੂੰ ਰੋਕਿਆ ਗਿਆ। ਹਾਲਾਂਕਿ ਇਹਨਾਂ ਨੇ ਇਹ ਗੱਲ ਕਿ ਤਿੰਨ ਦਸੰਬਰ ਨੂੰ ਜਿਹੜਾ ਕਿ ਇਹ ਦੁਬਾਰਾ ਜਿਹੜਾ ਫੈਸਲਾ ਲੈਣਗੇ ਕਿ ਜਿਹੜਾ ਜਿੱਥੇ ਟਰੀਟਮੈਂਟ ਪਲਾਂਟ ਆ ਜਾਂ ਜਿੱਥੇ ਵੀ ਪਾਣੀ ਡਿੱਗਦਾ ਜਾ ਕੇ ਨਾਲੇ ਵਿੱਚ ਡਿੱਗਦਾ ਜਿਹੜਾ ਡੈਂਗਾ ਦਾ ਪਾਣੀ, ਉਹਨੂੰ ਪੱਕਾ ਜਿਹੜਾ ਬੰਦ ਕਰਨਗੇ। ਇਹ ਸਮਾਜ ਸੇਵੀ ਤੇ ਵਾਤਾਵਰਨ ਪ੍ਰੇਮੀਆਂ ਵੱਲੋਂ ਐਲਾਨ ਕੀਤਾ ਗਿਆ ਹੈ। ਲੁਧਿਆਣਾ ਤੋਂ ਲਖਵਿੰਦਰ ਸਿੰਘ, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।